ਪੰਜਾਬ ਅਤੇ ਗੁਆਂਢੀ ਸੂਬੇ ਹਿਮਾਚਲ ਵਿੱਚ ਲੰਘੇ ਦਿਨ ਤੋਂ ਪਏ ਭਾਰੀ ਮੀਂਹ ਦੇ ਚੱਲਦਿਆਂ ਦਰਿਆਵਾਂ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ। ਰਣਜੀਤ ਸਾਗਰ ਡੈਮ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ। ਇਸ ਦਾ ਅਸਰ ਪਠਾਨਕੋਟ, ਗੁਰਦਾਸਪੁਰ ਤੇ ਮੁਕੇਰੀਆ ਦੇ ਕਈ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਇਹਤਿਆਤ ਵਜੋਂ ਕਈ ਨੀਵੇਂ ਇਲਾਕਿਆਂ ਜਾਂ ਪਾਣੀ ਦੇ ਕੰਢੇ ਪੈਂਦੇ ਖੇਤਰਾਂ ਨੂੰ ਖਾਲੀ ਕਰਵਾਇਆ ਗਿਆ ਹੈ। ਪ੍ਰਸ਼ਾਸਨ ਵੱਲੋਂ ਪਠਾਨਕੋਟ ਦੇ ਸਕੂਲਾਂ ਨੂੰ ਅੱਜ ਬੰਦ ਰੱਖਣ ਦੇ ਹੁਕਮ ਦਿੱਤੇ ਨੇ। ਰਾਵੀ ਬਿਆਸ ਦਰਿਆਵਾਂ ਵਿੱਚ ਪਾਣੀ ਦਾ ਤੇਜ਼ ਵਹਾਅ ਵੀ ਪੰਜਾਬ ਲਈ ਖਤਰੇ ਦੀ ਘੰਟੀ ਬਣ ਗਿਆ ਹੈ। ਸੂਬੇ ਦੇ ਕਰੀਬ ਦਰਜਨ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਹੋਣ ਨਾਲ ਚੋਆਂ ਦਾ ਪਾਣੀ ਇਕੱਠਾ ਹੋ ਕੇ ਦਰਿਆਵਾਂ ਵਿੱਚ ਮਿਲਣ ਲੱਗ ਪਿਆ ਹੈ। ਪੌਂਗ ਡੈਮ 'ਚੋਂ ਬਿਆਸ ਦਰਿਆ 'ਚ ਕੱਲ੍ਹ ਸਿਰਫ 20,000 ਕਿਊਸਿਕ ਪਾਣੀ ਛੱਡਣ ਦੇ ਬਾਵਜੂਦ ਬਿਆਸ ਦਰਿਆ ਵਿੱਚ ਚੋਆਂ ਦੇ ਪਾਣੀ ਨੇ ਤਬਾਹੀ ਮਚਾ ਦਿੱਤੀ ਹੈ। ਇਸ ਦੌਰਾਨ ਰਣਜੀਤ ਸਾਗਰ ਡੈਮ ਵਿੱਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਗਿਆ ਹੈ। ਰਣਜੀਤ ਸਾਗਰ ਡੈਮ 'ਚੋਂ ਇਸ ਵੇਲੇ ਟਰਬਾਈਨਾਂ ਜ਼ਰੀਏ ਸਿਰਫ 20,000 ਕਿਊਸਿਕ ਪਾਣੀ ਚੱਲ ਰਿਹਾ ਹੈ। ਦਰਿਆਈ ਪਾਣੀ ਵਿੱਚ ਤੇਜ਼ ਵਹਾਅ ਹੋਣ ਕਾਰਨ ਪਠਾਨਕੋਟ, ਤਰਨਤਾਰਨ, ਗੁਰਦਾਸਪੁਰ, ਫਿਰੋਜ਼ਪੁਰ, ਫਾਜ਼ਿਲਕਾ, ਕਪੂਰਥਲਾ, ਅੰਮ੍ਰਿਤਸਰ ਆਦਿ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ। ਮੌਸਮ ਵਿਭਾਗ ਨੇ ਆਉਂਦੇ 4 ਦਿਨਾਂ ਲਈ ਕਰੀਬ ਦਰਜਨ ਜ਼ਿਲ੍ਹਿਆਂ ਵਿੱਚ ਬਾਰਿਸ਼ ਦੀ ਪੇਸ਼ਨਗੋਈ ਕੀਤੀ ਹੈ ਅਤੇ ਕਈ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਕੀਤਾ ਹੈ। ਦਰਜਨਾਂ ਪਿੰਡਾਂ ਦਾ ਪਾਣੀ ਕਾਰਨ ਸੰਪਰਕ ਟੁੱਟ ਗਿਆ ਹੈ ਅਤੇ ਕਿਸ਼ਤੀ ਦੀ ਸੁਵਿਧਾ ਵੀ ਬੰਦ ਹੋ ਗਈ ਹੈ। ਰਾਵੀ ਦਰਿਆ ਦੇ ਆਸ-ਪਾਸ ਬੈਠੇ ਗੁੱਜਰ ਭਾਈਚਾਰੇ ਨੂੰ ਵੀ ਸੁਰੱਖਿਅਤ ਥਾਵਾਂ ਉੱਤੇ ਜਾਣ ਵਾਸਤੇ ਆਖ ਦਿੱਤਾ ਗਿਆ ਹੈ।
बिल्डिंग से हम तो निकाल ही नहीं सके कुछ भी। हम तो बड़ी मुश्किल से बच्चों समेत बाहर आ गए। बिल्डिंग गिर गई, कुछ नहीं निकाला। क्या निकालना था? अभी भी इसके अंदर अभी भी नहीं जा सकते। तो जब गिर रहा था तब जा सकता कोई? कुछ नहीं मिला। मेरी सारी जिंदगी की कमाई, 80 साल हो गए मेरी एज, 80 साल की कमाई खत्म हो गई।
3-4 ਦਿਨ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਉਹਦੇ ਕਾਰਨ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਹਿਮਾਚਲ ਦੇ ਵਿੱਚ ਵੀ ਕਾਫੀ ਬਰਸਾਤ ਹੋ ਰਹੀ ਹੈ। ਅੱਜ ਸਵੇਰੇ ਅਚਾਨਕ ਹੀ ਜਿਹੜੇ ਕੋਠੇ ਮਨਵਾਲ ਜਿਹੜੀ ਖੱਡ ਹੈ, ਇਹਦੇ ਇੰਨਾ ਜ਼ਿਆਦਾ ਜਿਹੜਾ ਫਲੱਡ ਆਇਆ, ਜਿਹਦੇ ਕਾਰਨ ਸਾਡੇ ਕੋਠੇ ਮਨਵਾਲ ਦੇ ਵਿੱਚ ਜਿਹੜਾ ਘਰ ਹੈ ਰਾਮਦਾਸ ਜੀ ਦਾ, ਉਹ ਇੰਨਾ ਕੁ ਪਾਣੀ ਆਇਆ ਵੀ ਜਿਹੜਾ ਉਹਨਾਂ ਦੇ ਡੰਗਾਂ ਦੀ ਖਾਰ ਲੱਗੀ, ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਦੋ ਮੰਜ਼ਿਲੀ ਜਿਹੜਾ ਇਮਾਰਤ ਹੈ, ਉਹ ਉੱਪਰੋਂ ਡਿੱਗੀ ਹੈ, ਜਿਹਦੇ ਵਿੱਚ ਕਾਫੀ ਜ਼ਿਆਦਾ ਉਹਦਾ ਨੁਕਸਾਨ ਹੈ। ਜਿਹਦੇ ਵਿੱਚ ਮੈਂ ਦੇਖਿਆ ਤਿੰਨ ਚਾਰ ਏਸੀ ਹੈ, ਜਿਹਦੇ ਕਾਰਨ ਸਿਲੰਡਰ ਹੈ, ਉਹਨਾਂ ਦੇ ਬੈੱਡ ਹੈ, ਸੋਫੇ ਹੈ, ਕਾਫੀ ਜ਼ਿਆਦਾ ਜਿਹੜਾ ਘਰਾਂ ਦਾ ਵੀ ਸਮਾਨ ਹੈ, ਉਹਦਾ ਨੁਕਸਾਨ ਹੋਇਆ।
सर देखो, है तो बहुत मुश्किल है। अगर पुल का ये चीज़ें पहले से ज़्यादा कोई अगर रोड हो, नहीं तो अभी यहाँ फंसे पड़े हैं लोग, बच्चे छोटे छोटे कईयों के साथ। काफ़ी मुश्किलों का सामना करना पड़ रहा है। हम भी काफ़ी 1.5-2 घंटे से खड़े हैं और पता नहीं अभी 4-5 घंटे बोल रहे हैं और वेट करना पड़ेगा तो।